ਰਾਗ ਬਿਲਾਵਲ ਮਹੱਲਾ ਪੰਜਵਾਂ, ਦੁਪਦੇ ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸ਼ਬਦ ਰਾਗ ਬਿਲਾਵਲ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਦੁਪਦੇ ਦੁਪਦੇ ਕਹਿੰਦੇ ਹਨ, ਇਹ ਸ਼ਬਦ ਦੇ ਦੋ ਬੰਦ ਹਨ, ਦੋ ਬੰਦਾਂ ਵਾਲੇ ਸ਼ਬਦ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਸ਼ਬਦ ਅੱਠ ਸੌ ਸਤਾਰਾਂ ਨੰਬਰ ਅੰਗ ਉੱਤੇ ਅੰਕਿਤ ਹੈ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੇ, ਰੋਗ ਸੀਤਲ ਮਨ ਭਇਆ। ਅਵਰ ਉਪਾਵ, ਅਵਰ ਕਹਿੰਦੇ ਨੇ ਹੋਰ ਸਾਰੇ, ਉਪਾਵ ਯਤਨ, ਸਭ ਤਿਆਗਿਆ, ਸਭ ਸਾਰੇ, ਤਿਆਗਿਆ ਛੱਡ ਦਿੱਤੇ ਹਨ। ਦਾਰੂ ਨਾਮ ਲਿਆ, ਦਾਰੂ ਕਹਿੰਦੇ ਨੇ ਦਵਾਈ ਨੂੰ, ਨਾਮ ਪਰਮਾਤਮਾ ਦਾ ਨਾਮ ਲਿਆ, ਲੈ ਲਿਆ ਹੈ। ਤਾਪ ਪਾਪ ਸਭ ਮਿਟੇ ਰੋਗ, ਤਾਪ ਕਹਿੰਦੇ ਨੇ ਲੜਾਈ ਝਗੜੇ, ਦੁੱਖ ਕਲੇਸ਼, ਪਾਪ ਕੀਤੇ ਹੋਏ ਪਾਪ ਸਭ ਮਿਟੇ, ਸਾਰੇ ਨਾਸ ਹੋ ਗਏ ਹਨ। ਰੋਗ ਸਾਰੇ ਰੋਗ ਮਿਟ ਗਏ ਹਨ। ਸੀਤਲ ਮਨ ਭਇਆ, ਸੀਤਲ ਕਹਿੰਦੇ ਨੇ ਸ਼ਾਂਤ, ਭਿਆ ਹੋ ਗਿਆ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਨੇ ਸਿਰਫ ਗੁਰੂ ਦਾ ਹੀ ਪੱਲਾ ਫੜਿਆ ਹੈ, ਹੋਰ ਸਾਰੇ ਹੀਲੇ ਛੱਡ ਦਿੱਤੇ ਹਨ ਅਤੇ ਪਰਮਾਤਮਾ ਦਾ ਨਾਮ ਹੀ ਦਵਾਈ ਵਰਤੀ ਹੈ, ਉਸ ਦੇ ਸਾਰੇ ਦੁੱਖ ਕਲੇਸ਼, ਸਾਰੇ ਪਾਪ, ਸਾਰੇ ਰੋਗ ਮਿਟ ਗਏ ਹਨ। ਉਸ ਦਾ ਮਨ ਵਿਕਾਰਾਂ ਦੀ ਤਪਸ਼ ਤੋਂ ਬਚ ਕੇ ਠੰਡਾ ਠਾਰ ਹੋ ਗਿਆ ਹੈ।
ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੈ ਰਾਖਿਆ, ਆਪਣੀ ਕਰ ਮਿਆ। ਰਹਾਉ। ਗੁਰ ਪੂਰਾ ਪੂਰਾ ਗੁਰੂ, ਅਰਾਧਿਆ ਹਿਰਦੇ ਵਿੱਚ ਵਸਾ ਲਿਆ, ਸਗਲਾ ਦੁੱਖ ਗਿਆ, ਸਗਲਾ ਕਹਿੰਦੇ ਨੇ ਸਾਰਾ, ਦੁੱਖ ਗਿਆ ਦੁੱਖ ਨਾਸ਼ ਹੋ ਗਿਆ। ਰਾਖਨ ਹਾਰੈ ਰੱਖ ਸਕਣ ਵਾਲੇ ਪ੍ਰਭੂ ਨੇ, ਰਾਖਿਆ ਰੱਖ ਲਿਆ, ਆਪਣੀ ਕਰ ਮਿਆ ਕਰ ਕਰਕੇ ਮਿਆਦਿਆ। ਹੇ ਭਾਈ, ਜਿਹੜਾ ਮਨੁੱਖ ਪੂਰੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ, ਉਸ ਦਾ ਸਾਰਾ ਦੁੱਖ ਕਲੇਸ਼ ਦੂਰ ਹੋ ਜਾਂਦਾ ਹੈ, ਕਿਉਂਕਿ ਰੱਖਿਆ ਕਰਨ ਦੇ ਸਮਰੱਥ ਪਰਮਾਤਮਾ ਨੇ ਉਸ ਉੱਤੇ ਕਿਰਪਾ ਕਰਕੇ ਦੁੱਖਾਂ ਕਲੇਸ਼ਾਂ ਤੋਂ ਸਦਾ ਉਸ ਦੀ ਰੱਖਿਆ ਕੀਤੀ ਹੈ। ਬਾਹਾਂ ਪਕਰ ਪ੍ਰਭ ਕਾਢਿਆ, ਕੀਨਾ ਆਪਣਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਬਾਹਾਂ ਪਕਰ, ਪਕੜ ਕਹਿੰਦੇ ਨੇ ਫੜ ਕੇ, ਪ੍ਰਭ ਪ੍ਰਭੂ ਨੇ, ਕਾਢਿਆ ਕੱਢ ਲਿਆ, ਕੀਨਾ ਆਪਣਿਆ, ਕੀਨਾ ਕਰ ਲਿਆ, ਆਪਣਿਆ ਆਪਣਾ। ਸਿਮਰ ਸਿਮਰ ਮਨ ਤਨ ਸੁਖੀ, ਸਿਮਰ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਮਨ ਔਰ ਤਨ ਸੁਖੀ ਹੋ ਗਏ ਹਨ। ਨਾਨਕ ਹੇ ਨਾਨਕ, ਨਿਰਭਇਆ, ਨਿਰਭਇਆ ਕਹਿੰਦੇ ਨੇ ਨਿਰਭਉ ਨੂੰ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਮਨੁੱਖ ਨੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ, ਪ੍ਰਭੂ ਉਸ ਦੀ ਬਾਂਹ ਫੜ ਕੇ ਉਸ ਨੂੰ ਆਪਣਾ ਬਣਾ ਲਿਆ ਹੈ। ਹੇ ਨਾਨਕ, ਪ੍ਰਭੂ ਦਾ ਨਾਮ ਸਿਮਰ ਸਿਮਰ ਕੇ ਉਸ ਦਾ ਮਨ, ਉਸ ਦਾ ਹਿਰਦਾ ਆਨੰਦ ਭਰਪੂਰ ਹੋ ਗਿਆ ਹੈ ਅਤੇ ਉਸ ਨੂੰ ਤਾਪ, ਪਾਪ, ਰੋਗ ਆਦਿਕਾਂ ਦਾ ਕੋਈ ਡਰ ਨਹੀਂ ਰਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।